ਪੈਸਾ ਕੀ ਚੀਜ਼ ਹੈ?
ਪੈਸਾ ਤੁਹਾਡਾ, ਪੈਸੇ ਤੋਂ ਵੱਡਾ ਇਮੋਸ਼ਨ ਕੋਈ ਵੀ ਨਹੀਂ। ਜੇ ਤੁਹਾਡੇ ਕੋਲ ਪੈਸਾ ਨਹੀਂ ਹੈ ਤਾਂ ਫਿਰ ਮੈਂ ਸਮਝਦਾ ਵੀ ਤੁਸੀਂ ਜ਼ਿੰਦਗੀ 'ਚ ਜਿਹੋ ਜਿਹੀ ਦੁਨੀਆ 'ਚ ਆਏ ਜਾਂ ਨਾ ਆਏ, ਇੱਕ ਬਰਾਬਰ ਹੈ। ਜਿਹੜੇ ਬੰਦੇ ਇਹ ਕਹਿੰਦੇ ਆ ਕਿ ਪੈਸਾ ਕੁਛ ਨਹੀਂ ਹੈ, ਮੈਂ ਉਹਨੂੰ ਕਹਿੰਦਾ ਵੀ ਜੇ ਕਿਸੇ ਬੰਦੇ ਦਾ ਪੇਸ਼ੈਂਟ, ਘਰ ਦਾ ਖਾਸ ਜੀ, ਕੋਈ ਬਹੁਤ ਪਿਆਰਾ ਜੀ ਹਸਪੀਟਲ ਦੇ ਵਿੱਚ ਪਿਆ ਅਤੇ ਉਹਦੀ ਦਵਾਈ ਜੋਗੇ ਪੈਸੇ ਨਹੀਂ, ਡਾਕਟਰ ਨੂੰ ਡਾਕਟਰ ਦੀ ਫੀਸ ਅਫੋਰਡ ਨਹੀਂ ਕਰ ਸਕਦਾ, ਉਹਨੂੰ ਪੁੱਛੋ ਪੈਸੇ ਦੀ ਕੀ ਵੈਲਿਊ ਹੈ।
ਹੂੰ ਹੂੰ
ਤੁਹਾਡਾ ਬੱਚਾ ਸਕੂਲ ਜਾਂਦਾ, ਮਾਰਚ ਦਾ ਮਹੀਨਾ ਚੱਲ ਰਿਹਾ, ਅ- ਅਪ੍ਰੈਲ ਮਹੀਨਾ ਹੋ ਗਿਆ, ਤੁਹਾਡੀ ਬੱਚੇ ਦੀ ਫੀਸ ਨਹੀਂ ਗਈ ਅਤੇ ਤੁਹਾਡੇ ਬੱਚੇ ਨੂੰ ਸਕੂਲ 'ਚ ਨਹੀਂ ਬੈਠਣ ਦਿੱਤਾ ਜਾਂਦਾ, ਐਗਜ਼ਾਮ 'ਚ ਨਹੀਂ ਬੈਠਣ ਦਿੱਤਾ ਜਾਂਦਾ, ਫਿਰ ਪੁੱਛ ਕੇ ਦੇਖੋ ਵੀ ਕੀ ਵੈਲਿਊ ਉਹਦੀ ਯਾਰ। ਪੈਸਾ ਤੁਹਾਡੇ ਵਾਸਤੇ ਬਹੁਤ ਵੱਡਾ ਪ੍ਰਬੰਧਕ ਹੈ, ਪੈਸਾ ਬਹੁਤ ਵੱਡਾ ਮੈਨੇਜਰ ਹੈ। ਜੇ ਤੁਹਾਡੇ ਕੋਲ ਪੈਸੇ ਇੱਥੇ ਹੈ, ਪੈਸੇ ਹੈਗੇ ਹੈ, ਮੋਹਾਲੀ 'ਚ ਬੈਠੇ ਆਪਾਂ, ਇੱਥੇ ਪੈਸੇ, ਅਸੀਂ ਜਲੰਧਰ ਵੀ ਮੈਨੇਜ ਕਰ ਲਾਂਗੇ, ਅਸੀਂ ਮਦਰਾਸ ਵੀ ਮੈਨੇਜ ਕਰ ਲਾਂਗੇ, ਅਸੀਂ ਬ- ਰਾਜਸਥਾਨ ਵੀ ਮੈਨੇਜ ਕਰ ਲਾਂਗੇ, ਕਿਉਂਕਿ ਜੇ ਸਾਡੇ ਲੋੜ ਪਈ ਅਸੀਂ ਬਾਈ ਏਅਰ ਟਿਕਟ ਕਰਾਉਣੀ ਹੈ, ਪਹੁੰਚ ਜਾਣਾ ਉੱਥੇ।
ਹੂੰ
ਜੇ ਸਾਡੇ ਕੋਲ ਪੈਸੇ ਨਹੀਂ, ਉੱਥੇ ਜਾਣ ਜੋਗੇ ਨਹੀਂ ਹੈ, ਤਾਂ ਅਸੀਂ ਜਾਵਾਂਗੇ ਕਿਵੇਂ? ਅਸੀਂ ਤਾਂ ਜਲੰਧਰ ਜਾਣਾ ਔਖਾ ਹੋ ਜਾਣਾ। ਤੁਹਾਡੇ ਕੋਲ ਮੋਟਰਸਾਈਕਲ ਖੜ੍ਹਿਆ ਘਰ, ਉਹਦੇ ਤੇਲ ਹੈ ਨਹੀਂ ਗੱਡੀ 'ਚ।
ਜਿਹੜੇ ਲੋਕ ਪੈਸੇ ਨੂੰ ਹੱਥ ਦੀ ਮੈਲ ਦੱਸਦੇ?
ਉਹ ਮੈਂ ਸਮਝਦਾ ਵੀ ਜਿਹੜੇ ਹੱਥ ਦੀ ਮੈਲ ਦੱਸਦੇ ਆ, ਉਹਨਾਂ ਨੂੰ ਪੁੱਛੋ ਵੀ ਮੈਲ ਤੁਹਾਡੇ ਤੁਹਾਡੇ ਸਰੀਰ 'ਤੇ ਮੈਲ ਹੋ ਸਕਦੀ ਹੈ, ਪੈਸਾ ਮੈਲ ਨਹੀਂ ਹੋ ਸਕਦਾ। ਇਹ ਗਲਤ ਗੱਲ ਹੈ। ਪੈ- ਪੈਸਾ ਪੈਸੇ ਨੂੰ ਕਦੇ ਮੈਲ ਦੇ ਨਾਲ ਨਹੀਂ ਹੋਣਾ ਚਾਹੀਦਾ। ਪੈਸਾ, ਮੈਂ ਸਮਝਦਾ ਵੀ ਜੇ ਪੈਸਾ ਨਹੀਂ ਹੈ ਤਾਂ ਤੁਸੀਂ ਕੁਛ ਨਹੀਂ ਹੈ। ਜੇ ਪੈਸਾ ਮੈਂ ਜੇ ਆਪਾਂ ਇਹ ਕਹੀਏ ਵੀ ਅ, ਇੱਕ ਤ- ਤਰ੍ਹਾਂ ਲੈ ਲਈਏ ਕਿ ਯਾਰ ਪੈਸਾ ਸਭ ਕੁਛ ਨਹੀਂ ਹੈ, ਇਹ ਇਹ ਕਹਿੰਦੇ ਆ ਲੋਕ ਵੀ ਪੈਸਾ ਬਹੁਤ ਕੁਛ ਹੈ, ਸਭ ਕੁਛ ਨਹੀਂ ਹੈ।
ਹੂੰ
ਮੈਂ ਤਾਂ ਕਹਿੰਦਾ ਪੈਸਾ ਸਭ ਕੁਛ ਹੀ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕਿਸੇ ਬੰਦੇ ਦਾ ਕੋਈ ਹਸਪੀਟਲ ਦੇ ਵਿੱਚ ਚਲੇ ਜਾਵੇ, ਉਹਦਾ ਇਲਾਜ ਨਾ ਹੋਵੇ, ਉਹਦੇ ਵਾਸਤੇ ਪੈਸਾ ਬਹੁਤ ਹੈ। ਜੇ ਬੱਚੇ ਦਾ ਕਿਸੇ ਦਾ ਫੀਸ ਨਾ ਭਰ ਹੋਵੇ, ਉਹਦੇ ਵਾਸਤੇ ਪੈਸਾ ਕੁਛ ਨਹੀਂ।
ਫਿਰ ਪੈਸੇ ਦਾ ਵਿਗਿਆਨ ਕੀ ਹੈ ਜਿਹੜਾ ਨਹੀਂ ਸਮਝ ਪਾਉਂਦੇ ਲੋਕ?
ਪੈਸੇ ਦਾ ਵਿਗਿਆਨ ਇਹ ਹੈ, ਮੈਂ ਪੈਸੇ ਬਾਰੇ ਸਾਨੂੰ ਪੜ੍ਹਾਇਆ ਹੀ ਨਹੀਂ ਜਾਂਦਾ, ਪੈਸੇ ਬਾਰੇ ਸਿਖਾਉਣ ਵਾਲੇ ਬੰਦੇ ਹੀ ਨਹੀਂ ਹੈ। ਮਤਲਬ ਮੈਂ ਸਮਝਦਾ ਵੀ ਜੇ ਇਹ ਕ੍ਰੈਡਿਟ ਜੇ ਮੈਨੂੰ ਤੁਸੀਂ ਦੇ ਦਿਓ ਜਾਂ ਮੈਂ ਖੁਦ ਨੂੰ ਕ੍ਰੈਡਿਟ ਲੈ ਲਾਂ, ਚਲੋ ਇੱਕ ਧੱਕੇ ਨਾਲ ਖੋਹਣ ਵਾਲੀ ਗੱਲ ਹੈ, ਮੈਂ ਤੁਹਾਡੇ ਤੋਂ ਕ੍ਰੈਡਿਟ, ਮੇਰੇ ਵਰਗੇ ਬੰਦੇ ਕਿੰਨੇ ਹੈ ਸਮਾਜ ਦੇ ਵਿੱਚ ਜਿਹੜੇ ਇਸ ਪੈਸੇ ਦੀ ਗੱਲ ਕਰ ਰਹੇ ਆ।
ਹੂੰ
ਮਨੀ ਮ- ਪੈਸੇ ਦੇ ਉੱਪਰ ਮੈਂ ਐਮ ਥ੍ਰੀ ਦਾ ਫਾਰਮੂਲਾ ਬਣਾਇਆ।
ਬਹੁਤ ਘੱਟ।
ਐਮ ਥ੍ਰੀ ਦਾ ਮਤਲਬ ਹੈ ਇੱਕ ਮਨੀ ਮੇਕਿੰਗ, ਪਹਿਲਾਂ ਮਨੀ ਮੇਕਿੰਗ ਹੈ, ਫਿਰ ਮਨੀ ਮੈਨੇਜਿੰਗ ਹੈ, ਫਿਰ ਮਨੀ ਮਲਟੀਪਲਾਈਂਗ ਹੈ।
ਜੀ। ਹੂੰ
ਮਤਲਬ ਪਹਿਲਾਂ ਪੈਸੇ ਨੂੰ ਕਮਾਉਣਾ, ਦੂਜਾ ਪੈਸੇ ਨੂੰ ਆਪਣੇ ਨਾਲ ਰੱਖਣਾ, ਤੀਜੇ ਨੰਬਰ 'ਤੇ ਪੈਸੇ ਨੂੰ ਵਧਾਉਣਾ। ਸਾਡੇ ਲੋਕਾਂ ਨੂੰ ਇੱਕ ਆਦਤ ਪਈ ਹੈ, ਬਹੁਤ ਖਰਾਬ ਆਦਤ ਹੈ ਸਾਡੀ, ਬਹੁਤ ਖਰਾਬ ਆਦਤ ਹੈ। ਉਹ ਇਹ ਹੈ ਕਿ ਅਸੀਂ ਪੈਸੇ ਦੇ ਨਾਲ ਰਹਿ ਹੀ ਨਹੀਂ ਸਕਦੇ। ਪੈਸੇ ਨਾਲ ਸਾਡਾ ਛੱਤੀ ਦਾ ਅੰਕੜਾ, ਛਿਆਨਵੇਂ ਦਾ ਅੰਕੜਾ, ਇਹ ਸਮਝੋ। ਪੈਸਾ ਨੂੰ ਆਪਣੇ ਦੁਸ਼ਮਣ ਸਮਝਦੇ ਅਸੀਂ। ਜਦੋਂ ਸਾਡੇ ਕੋਲ ਪੈਸਾ ਆਇਆ ਨਹੀਂ, ਉਸੇ ਵੇਲੇ ਅਸੀਂ ਖਰਚੇ ਚੱਕਦੇ ਨੇ, ਫੱਟੇ ਚੱਕਦੇ ਨੇ।
ਹੂੰ
ਪੈਸਾ ਆਇਆ ਨਹੀਂ, ਮ- ਕਹਿੰਦੇ money is excellent servant but a bad master.
ਜੀ।
ਇਹ ਕਿਹਾ ਜਾਂਦਾ ਕਿ ਪੈਸਾ ਜਿਹੜਾ ਬਹੁਤ ਸ਼ਾਨਦਾਰ ਨੌਕਰ ਹੈ ਤੇ ਪਰ ਬਹੁਤ ਮਾੜਾ ਸੁਆਮੀ ਹੈ।
ਹੂੰ
ਜਦੋਂ ਪੈਸਾ ਤੁਹਾਡੇ ਕੋਲ ਆਇਆ ਨਹੀਂ, ਪੈਸਾ ਆ ਗਿਆ ਤੁਹਾਡੇ ਕੋਲ, ਤੁਹਾਨੂੰ ਇਮੋਸ਼ਨਸ ਆਣੇ ਸ਼ੁਰੂ ਹੋ ਜਾਂਦੇ। ਇਮੋਸ਼ਨ ਦਾ ਮਤਲਬ ਆਹ ਚੀਜ਼ ਆ ਗਈ ਜੀ, ਆਹ ਖਰਚੇ ਆ ਗਏ, ਆਹ ਆ ਗਿਆ ਜੀ, ਆਹ ਸਾਡੇ ਕੋਲ ਏਸੀ ਪੁਰਾਣਾ ਹੋਇਆ ਵਾ ਜੀ, ਆਹ ਸਾਡੇ ਕੋਲ ਆਹ ਦੀਵਾ ਵਾਲ ਤੇ ਪੁੱਟੀ ਹੋਣ ਵਾਲੀ ਹੈ ਜੀ, ਫਲਾਣਾ।
ਗੱਡੀ ਲੈ ਲਈਏ ਜੀ, ਆਹ ਕਰ ਲਈਏ।
ਗੱਡੀ ਲੈ ਲਈ ਜੀ, ਹਨਾ ਜੀ, ਹੋਰ ਕੋ- ਦੂਜਾ ਕੋਈ ਇਹੋ ਜਿਹੇ ਇਹੋ ਜਿਹੇ ਕੰਮਾਂ ਵਾਲੇ ਪਾਸੇ ਤੁਰ ਪੈਂਦੇ ਆ। ਜਦ ਕਿ ਮੈਂ ਸਮਝਦਾ ਵੀ ਪੈਸੇ ਨੂੰ ਨਾਲ ਰੱਖਣ ਦੀ ਆਦਤ ਪਾਓ। ਜਦੋਂ ਤੱਕ ਪੈਸਾ ਤੁਹਾਡੇ ਕੋਲ, ਬਹੁਤੇ ਲੋਕਾਂ ਦਾ ਪੈਸਾ ਜਦੋਂ ਆ ਜਾਂਦਾ, ਜਦੋਂ ਤੱਕ ਉਹਨਾਂ ਦਾ ਪੈਸਾ ਖਤਮ ਨਹੀਂ ਹੁੰਦਾ, ਉਹ ਬੇਚੈਨ ਰਹਿੰਦੇ ਆ, ਉਹ ਬੇਚੈਨ ਰਹਿੰਦੇ ਆ। ਤੇ ਉਹ ਬੇਚੈਨੀ ਹੈ ਜਿਹੜੀ ਨਾ, ਇਹ ਇਹ ਖਤਮ ਕਰਨ ਦੀ ਲੋੜ ਹੈ। ਹੁਣ ਬਹੁਤ ਬੰਦੇ ਅਹ, ਕਹਿੰਦੇ ਜੀ ਪੈਸਾ ਪੈਸਾ ਪੈਸਾ, ਵੀ ਪੈਸਾ ਕਮਾਉਣਾ ਬਹੁਤ ਔਖਾ।
ਹੂੰ
ਠੀਕ ਹੈ, ਕਮਾਉਣਾ ਔਖਾ, ਠੀਕ ਹੈ। ਮੈਂ ਕਹਿੰਦਾ ਪੈਸਾ ਕ- ਜਿਹੜੇ ਬੰਦਿਆਂ ਨੇ ਪੈਸਾ ਕਮਾ ਲਿਆ, ਉਹਨਾਂ ਤੋਂ ਵੀ ਸੰਭਾਲ ਨਹੀਂ ਹੋਇਆ।
ਜੀ ਹੂੰ
ਉਹਨਾਂ ਤੋਂ ਵੀ ਸੰਭਾਲ ਨਹੀਂ ਹੋਇਆ। ਆਪਣੇ ਇਹ ਜੇ ਤੁਸੀਂ ਫਿਲਮੀ ਪੰਜਾਬੀ ਹਿੰਦੀ ਫਿਲਮ ਦੀ ਗੱਲ ਕਰੋ, ਏ ਕੇ ਹੰਗਲ ਸਾਹਿਬ ਦਾ ਨਾਮ ਬਹੁਤ ਵੱਡਾ ਫਿਲਮ ਐਕਟਰ ਦਾ, ਬੜਾ ਪੈਸਾ ਸੀ ਉਹਨਾਂ ਕੋਲ ਬਚ ਆਪਣੇ ਉਹਦੇ 'ਚ। ਸਤੀਸ਼ ਕੌਲ ਬਹੁਤ ਵੱਡਾ ਨਾਮ ਹੈ।
ਆਖਰੀ ਸਮੇਂ 'ਚ ਬਹੁਤ ਮੁਸ਼ਕਿਲ 'ਚ ਰਹੇ ਹੋ।
ਆਖਰੀ ਸਮੇਂ ਦੇ ਵਿੱਚ ਉਹਨਾਂ ਦਾ ਇਲਾਜ ਲੋਕਾਂ ਨੇ ਕਰਾਇਆ।
ਹੂੰ
ਇਹ ਤੁਹਾਡੇ ਸੁਸ਼ੀਲ ਕੁਮਾਰ ਕੌਣ ਬਣੇਗਾ ਕਰੋੜਪਤੀ 'ਚ ਪੰਜ ਕਰੋੜ ਰੁਪਏ ਜਿੱਤਿਆ ਸੀਗਾ ਦੋ ਹਜ਼ਾਰ ਪੰਦਰਾਂ 'ਚ।
ਫਿਰ ਪੈਸਾ ਸਾਂਭਿਆ ਕਿਵੇਂ ਜਾਵੇ ਜੀ?
ਸਾਂਭਿਆ ਤਾਂ ਤੁਹਾਨੂੰ ਟ੍ਰੇਨਿੰਗ ਹੀ ਨਹੀਂ ਨਾ ਪੈਸੇ ਸੰਭਾਲਣ ਦੀ। ਜਦੋਂ ਪੈਸਾ ਤੁਹਾਡੇ ਕੋਲ ਆ ਜਾਂਦਾ, ਪੈਸਾ ਖੁਦਾ ਮਾਰਨਾ ਸ਼ੁਰੂ ਕਰਨਾ ਤੁਹਾਡੇ ਵੀ ਚਲੋ ਵੀ ਚਲੋ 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 ਪੈਸੇ ਲਾਓ। ਮੈਂ ਸਮਝਦਾ ਵੀ ਜੇ ਤੁਹਾਡੇ ਕੋਲ ਪੰਜਾਹ ਹਜ਼ਾਰ ਰੁਪਏ ਤੁਸੀਂ ਪਾਓ, ਜੇਬ 'ਚ ਪਾ ਕੇ ਜਾਓ, ਜੇ ਇੱਕ ਐਕਸਰਸਾਈਜ਼ ਦੱਸਦਾ ਤੁਹਾਨੂੰ ਮੈਂ, ਵੀਹ ਹਜ਼ਾਰ, ਤੀਹ ਹਜ਼ਾਰ, ਦਸ ਹਜ਼ਾਰ ਤੁਹਾਡੇ ਕੋਲ ਹੈਗਾ, ਤੁਸੀਂ ਮਾਲ ਜਾਓ, ਮਾਲ ਦੇ ਵਿੱਚ ਜਾਓ, ਉੱਥੋਂ ਲੈ ਕੇ ਨਹੀਂ ਆਉਣਾ ਕੁਝ ਵੀ, ਚਾਹ ਦਾ ਕੱਪ ਵੀ ਨਹੀਂ ਪੀਣਾ।
ਹੂੰ ਹੂੰ
ਜੇਬ ਤੁਹਾਡੇ ਪੈਸੇ ਹੈਗੇ ਆ, ਤੁਸੀਂ ਉੱਥੇ ਚਾਹ ਦਾ ਕੱਪ ਵੀ ਨਹੀਂ ਪੀਣਾ, ਇੱਥੇ ਸਾਰਾ ਮਾਲ ਘੁੰਮ ਕੇ ਫਿਰ ਵਾਪਸ ਆ ਜਾਓ। ਜੇ ਤੁਸੀਂ ਇਹ ਐਕਸਰਸਾਈਜ਼ ਦਸ ਵਾਰੀ ਕਰ ਲਈ ਨਾ, ਤਾਂ ਤੁਹਾਨੂੰ ਪੈਸੇ ਨੂੰ ਕੰਟਰੋਲ ਕਰਨਾ ਆ ਜਾਏਗਾ, ਪੈਸੇ ਦੇ ਇਮੋਸ਼ਨ ਨੂੰ ਸਮਝਣਾ ਆ ਜਾਏਗਾ। ਪੈਸਾ ਤੁਹਾਨੂੰ ਸਮਝਣਾ ਸ਼ੁਰੂ ਕਰ ਦੇਗਾ, ਤੁਸੀਂ ਪੈਸੇ ਨੂੰ ਸਮਝਣਾ ਸ਼ੁਰੂ ਕਰ ਦੋਗੇ। ਪੈਸਾ ਤੁਹਾਡਾ ਦੋਸਤ ਬਣ ਜਾਏਗਾ। ਜਦੋਂ ਤੁਹਾਡਾ ਦੋਸਤ ਬਣ ਜਾ, ਦੋਸਤ ਤੋਂ ਬਿਨਾਂ ਫਿਰ ਆਪਣਾ ਸਰਦਾ ਨਹੀਂ। ਹੁਣ ਆਪਣਾ ਬਿਨਾਂ ਪੈਸੇ ਤੋਂ ਸਰਨਾ ਚੰਬਲ ਰਹਿੰਦੇ ਆਪਾਂ, ਫਿਰ ਆਪਾਂ ਪੈਸੇ ਦੇ ਨਾਲ ਰਹਿਣਾ ਸ਼ੁਰੂ ਕਰਾਂਗੇ। ਜਿਵੇਂ ਆਪਣਾ ਕੋਈ ਬੈਸਟ ਫਰੈਂਡ ਹੋਵੇ, ਆਪਾਂ ਜੇ ਦੋ ਵਾਰੀ ਉਹਨੂੰ ਫੋਨ ਨਾ ਕਰੀਏ, ਤਿੰਨ ਵਾਰੀ ਫੋਨ ਨਾ ਕਰੀਏ, ਜਾਂ ਸਾਡੇ ਕੋਲ ਆ ਕੇ ਉਹ ਚਾਹ ਨਾ ਪੀਵੇ, ਜਾਂ ਅਸੀਂ ਉਹਦੇ ਕੋਲ ਜਾ ਕੇ ਚਾਹ ਨਾ ਪੀਏ, ਸਾਨੂੰ ਕਿਤੇ ਨਾ ਕਿਤੇ ਰੈਸਟਲੈਸਨੈਸ ਰਹਿੰਦੀ ਹੈ, ਮਤਲਬ ਬੇਆਰਾਮੀ ਜਿਹੀ ਰਹਿੰਦੀ ਹੈ ਸਾਨੂੰ ਨਾ। ਉਸੇ ਤਰੀਕੇ ਨਾਲ ਤੁਹਾਡਾ ਪੈਸੇ ਨਾਲ ਤੁਹਾਡਾ ਸੰਬੰਧ ਬਣ ਜਾਏਗਾ। ਮੈਂ ਸਮਝਦਾ ਵੀ ਜੇ ਪੈਸਾ ਪਾਓ, ਜੇਬ 'ਚ ਪਾਓ।
ਪੈਸਾ ਯਾਰੀ ਪੁਗਾਉਂਦਾ ਹੈ?
ਹਾਂ, ਲੈ ਪੈਸੇ ਤੋਂ ਵੱਡਾ ਯਾਰ ਕੋਈ ਹੈ ਹੀ ਨਹੀਂ। ਪੈਸੇ ਤੋਂ ਵੱਡਾ ਕੌਣ ਯਾਰ ਹੈ, ਦੱਸੋ ਮੈਨੂੰ ਤੁਸੀਂ। ਕਿ ਜਿਹੜੇ ਕਿਹੜੇ ਕਿਹੜੇ ਬੈਲ ਹੈ ਜਿਹੜੇ ਪੈਸਾ ਨਹੀਂ ਢੱਕਦਾ ਤੁਹਾਡੇ?
ਹੂੰ
ਤੁਹਾਡੇ ਮਤਲਬ ਸਾਰੇ ਸਾਰੇ ਵੈਲ ਐਬ ਹੋਣ ਦੇ ਬਾਵਜੂਦ ਵੀ ਪੈਸਾ ਤੁਹਾਨੂੰ ਫਿਰ ਵੀ ਉਹ ਲੈ ਕੇ ਚੱਲਦਾ। ਤੁਹਾਡੇ ਸਮਾਜ ਦੇ ਵਿੱਚ ਕਿੰਨੀ ਇੱਜ਼ਤ ਹੈ। ਜੇ ਜੇ ਕੋਈ ਸਮਾਜ ਦੇ ਪਿੰਡਾਂ ਦੇ ਵਿੱਚ ਟੂਰਨਾਮੈਂਟ ਹੁੰਦੇ, ਹੋਰ ਹੁੰਦੇ ਆ, ਕਿਹਨੂੰ ਬੁਲਾਉਂਦੇ? ਕਿਤੇ ਭੁੱਖ ਨੰਗ ਨੂੰ ਬੁਲਾਉਂਦੇ ਵੀ ਜਿਹਨੇ ਪੰਜ ਐਮਏ ਕੀਤੀਆਂ ਹੋਈਆਂ, ਵੀ ਉਹ ਸਾਈਕਲ ਤੇ ਫਿਰਦਾ, ਉਹਨੂੰ ਬੁਲਾਉਂਦੇ ਉਹਨੂੰ ਚੀਫ ਗੈਸਟ ਦੇ ਤੌਰ ਤੇ?
ਨਹੀਂ।
ਬੁਲਾਉਂਦੇ ਤਾਂ ਪੈਸੇ ਵਾਲੇ ਨੂੰ ਹੀ ਹੈ।
ਹੂੰ
ਕਿਸੇ ਤਰ੍ਹਾਂ ਦਾ ਹੋਵੇ ਪੈਸੇ, ਉਹਦੇ ਕੋਲ ਪੈਸਾ ਹੋਣਾ ਚਾਹੀਦਾ। ਅ- ਆਦਰਸ਼ ਕੌਣ ਹੈ ਅੱਜ ਸਾਡੇ? ਮ- ਇਹ ਅਸੀਂ ਮੰਨੀਏ ਨਾ ਮੰਨੀਏ, ਆਦਰਸ਼ ਸਾਡੇ ਪੈਸੇ ਵਾਲੇ ਹੀ ਹੈ।
ਹੂੰ।
ਤੁਸੀਂ ਘੋਖ ਘੋਖ ਕੇ ਦੇਖ ਲਓ, ਮੇਰੇ ਨਾਲ ਗੱਲ ਕਰਕੇ ਦੇਖ ਲਓ, ਡਿਸਕਸ ਕਰ ਲਓ।
ਕਿਸੇ ਵੀ ਕਿਤੇ ਵੀ ਚਲ ਜਾਓ, ਮੁੱਖ ਮਹਿਮਾਨ ਪੈਸੇ ਵਾਲਾ ਹੀ ਹੈ।
ਪੈਸੇ ਵਾਲਾ ਫਿਰ ਤੁਸੀਂ ਫਿਰ ਜਦੋਂ ਇਹ ਹੈਗੀ ਹੈ, ਫਿਰ ਫਿਰ ਪੈਸੇ ਪੈਸੇ ਨੂੰ ਆਪਾਂ ਹੱਥ ਦੀ ਮੈਲ ਕਿਉਂ ਕਹਿੰਦੇ ਆ ਫਿਰ?
ਹੂੰ
ਅਸੀਂ ਮਤਲਬ ਅਸੀਂ ਆਪਣੀਆਂ ਗੱਲਾਂ 'ਚ ਆਪੇ ਫਸੀ ਜਾਂਦੇ ਹਾਂ, ਕਿਉਂਕਿ ਸੋਚਣ ਦਾ ਜਿਹੜਾ ਸੋਚਣ ਦਾ ਸਾਡਾ ਨਜ਼ਰੀਆ ਜਾਂ ਸੋਚਣ ਦੀ ਜਿਹੜੀ ਸਾਡੀ ਇੱਕ ਪ੍ਰਕਿਰਿਆ, ਉਹ ਸਾਡੀ ਡਿਵੈਲਪ ਹੀ ਨਹੀਂ ਹੋਈ ਯਾਰ।
ਹੂੰ
ਸੋਚਣ ਦੀ ਪ੍ਰਕਿਰਿਆ ਡਿਵੈਲਪ ਨਹੀਂ ਹੋਈ। ਜੇ ਜਿਸ ਦਿਨ ਸੋਚਣ ਦੀ ਪ੍ਰਕਿਰਿਆ ਡਿਵੈਲਪ ਹੋ ਜਾਏਗੀ, ਉਸ ਦਿਨ ਤੋਂ ਤੁਹਾਨੂੰ ਫਰਕ ਪੈਣਾ ਸ਼ੁਰੂ ਹੋਏਗਾ। ਮੈਂ ਜਿਹੜਾ ਮੈਂ ਕਰ ਰਿਹਾ, ਆਪਣੀ ਟ੍ਰੇਨਿੰਗਾਂ ਦੇ ਵਿੱਚ ਕਰ ਰਿਹਾ, ਕਿਤਾਬਾਂ ਦੇ ਵਿੱਚ ਕਰ ਰਿਹਾ, ਮੈਂ ਸੋਚ ਤੇ ਚੋਟ ਕੀਤੀ ਹੈ, ਸੋਚ ਤੇ ਚੋਟ ਕੀਤੀ।
ਹੂੰ
ਹੁਣ ਲੱਖ ਰੁਪਏ ਨੂੰ ਤੁਸੀਂ ਕਹਿੰਦੇ ਬਹੁਤ ਵੱਡੀ ਗੱਲ ਹੈ, ਮੈਂ ਕਹਿੰਦਾ ਲੱਖ ਰੁਪਏ ਵਾਲਾ ਮਲੰਗ ਬੰਦਾ।
ਹੂੰ
ਸੋਚ ਦੀ ਚੋਟ ਹੋਊਗੀ ਨਾ ਇਹ, ਵੀ ਸੋਚ ਤੇ ਚੋਟ ਹੋ ਗਈ ਨਾ ਵੀ ਨਹੀਂ, ਮੈਂ ਕਹਿੰਦਾ ਵੀ ਲੱਖ ਰੁਪਏ ਵਾਲਾ ਹੈ ਕੀ ਹੈ, ਕੀ ਹੈ ਲੱਖ ਰੁਪਏ?
ਬਿਲਕੁਲ।
ਕੁਝ ਵੀ ਨਹੀਂ।
ਹੂੰ
ਜਿਹੜੇ ਪੰਦਰਾਂ ਵੀਹ ਹਜ਼ਾਰ ਰੁਪਏ ਕਮਾਉਂਦੇ ਆ, ਉਹਨਾਂ ਨੂੰ ਤਾਂ ਦੀਵਾਰ 'ਚ ਸਿਰ ਮਾਰਨਾ ਚਾਹੀਦਾ ਸ਼ਾਮ ਸਵੇਰੇ ਇੱਕ ਵਾਰੀ ਤਾਂ ਉੱਠ ਕੇ। ਜਿਹੜੇ ਦਸ ਪੰਦਰਾਂ ਵੀਹ ਹਜ਼ਾਰ ਰੁਪਏ ਵਾਲੇ ਹੀ ਹੈ, ਉਹਨਾਂ ਨੂੰ ਤਾਂ ਇੱਕ ਵਾਰੀ ਉਹ ਉਹ ਕੰਪੈਰੀਜ਼ਨ ਕਿਉਂ ਨਹੀਂ ਕਰਦੇ ਉਹ? ਜ਼ਿੰਦਗੀ ਦੇ ਵਿੱਚ ਕੰਪੈਰੀਜ਼ਨ ਕਰਨਾ ਬਹੁਤ ਜ਼ਰੂਰੀ ਹੈ। ਸਾਡਾ ਰੀਅਲ ਸਟੇਟ ਦੇ ਵਿੱਚ ਬਿਜ਼ਨਸ ਹੈ। ਰੀਅਲ ਸਟੇਟ ਦੇ ਵਿੱਚ ਮੈਂ ਤਿੰਨ ਤਿੰਨ ਅੱਖਰਾਂ ਦੇ ਉੱਪਰ ਬਹੁਤ ਜ਼ੋਰ ਦਿੰਦਾ, ਸੀ ਸੀ ਐਮ। ਪਹਿਲਾ ਸੀ ਹੈ ਕੈਲਕੂਲੇਸ਼ਨ, ਦੂਜੀ ਕੰਪੈਰੀਜ਼ਨ, ਤੀਜਾ ਮੈਨੀਪੂਲੇਸ਼ਨ ਜਾਂ ਮੈਨੇਜਮੈਂਟ।
ਹੂੰ
ਤੇ ਜਿਹੜੀ ਕੰਪੈਰੀਜ਼ਨ ਅਸੀਂ ਕਿਉਂ ਨਹੀਂ ਕਰਦੇ? ਅਸੀਂ ਜਿਹੜੇ ਬੰਦੇ ਹੈ, ਜਿਹੜੇ ਬੱਚੇ ਸਾਡੇ ਐਮ ਏ ਪੜ੍ਹ ਲਿਆ, ਕੋਈ ਬੀ ਏ ਕੀਤੀ ਹੋਈ, ਕਿਸੇ ਨੇ ਪੀ ਐਚ ਡੀ ਕਰ ਰਿਹਾ, ਕੋਈ ਲਾਅ ਕਰ ਰਿਹਾ, ਕੋਈ ਐਲ ਐਲ ਐਮ ਕਰ ਰਿਹਾ, ਉਹ ਕਿਉਂ ਨਹੀਂ ਸੋਚ ਰਿਹਾ ਵੀ ਪੰਦਰਾਂ ਵੀਹ ਹਜ਼ਾਰ ਵਾਲੇ ਬੰਦੇ ਦੀ ਲਿਸਟ ਕਿਉਂ ਨਹੀਂ ਬਣਾਉਂਦਾ ਆਪਣੇ ਕੋਲ ਵੀ ਵੀਹ ਵੀਹ ਹਜ਼ਾਰ ਵਾਲੇ ਕਿਹੜੇ ਕਿਹੜੇ ਬੰਦੇ ਆ, ਲੱਖ ਵਾਲੇ ਕਿਹੜੇ ਕਿਹੜੇ ਬੰਦੇ ਆ, ਲੱਖ ਵਾਲੇ ਕੋਲ ਕਿਹੜੇ ਕਿਹੜੇ ਸਹੂਲਤਾਂ, ਵੀਹ ਵੀਹ ਹਜ਼ਾਰ ਵਾਲੇ ਤੇ ਕਿੱਥੇ ਕਿੱਥੇ ਕਿਹੜੇ ਕਿੱਥੇ ਸਟੈਂਡ ਕਰ ਰਿਹਾ?
ਹੂੰ ਹੂੰ
ਕਿਉਂ ਨਹੀਂ ਬਣਾਉਂਦੇ? ਨਹੀਂ ਬਣਾ ਰਹੇ ਨਾ। ਸਾਨੂੰ ਮਿਹਨਤ ਕਰਨ ਦੀ ਆਦਤ ਨਹੀਂ ਹੈ ਸਾਡੇ।
ਖਾਲੀ ਜੇਬ।
ਮੈਂ ਸਮਝਦਾ ਇਹਦੇ ਸਾਡੇ ਪੇਰੈਂਟਸ ਦਾ ਵੀ ਦੋਸ਼ ਹੈ।
ਜੀ।
ਮੈਂ ਐਜ਼ ਏ ਪੇਰੈਂਟ ਮੈਂ ਵੀ ਇਸ ਗੱਲ ਨੂੰ ਸਮਝਦਾ ਕਿ ਅਸੀਂ ਆਪਣੇ ਬੱਚੇ ਨਹੀਂ ਪੈਦਾ ਕਰ ਰਹੇ, ਅਸੀਂ ਆਪਣੇ ਪਿਓ ਪੈਦਾ ਕਰ ਰਹੇ।
ਹੂੰ
ਅਸੀਂ ਬੱਚੇ ਨਹੀਂ ਪੈਦਾ ਕਰਦੇ, ਆਪਣੇ ਪਿਓ ਪੈਦਾ ਕਰ ਰਹੇ ਹਾਂ।
ਹੂੰ
ਉਹਨਾਂ ਨੂੰ ਹਰੇਕ ਚੀਜ਼ ਉਹਦੇ ਮੂੰਹ ਤੁੰਨਣ ਤੱਕ ਜਾਂਦੇ ਆ। ਰੋਟੀ ਖਾਣੀ ਮਤਲਬ ਐ ਬਾਹਰ ਗੇਟ ਤੱਕ, ਕਾਰ 'ਚ ਬੈਠਾ ਬੱਚਾ, ਉੱਥੇ ਤੱਕ ਰੋਟੀ ਦੇਣ ਜਾਵਾਂਗੇ। ਉਹ ਯਾਰ ਜਦੋਂ ਉਹਨੂੰ ਭੁੱਖ ਲੱਗੀ ਖਾ ਲੇਗਾ ਉਹ, ਕੀ ਐਡੀ ਕੀ ਗੱਲ ਹੈ ਯਾਰ, ਤੁਹਾਡੇ ਕਹਿਣ ਨਾਲ ਕੀ ਹੋ ਜਾਣਾ ਉਹਨੇ?
ਹੂੰ
ਮਤਲਬ ਅਸੀਂ ਆਪਣੇ ਬੱਚਿਆਂ ਨੂੰ
ਮਤਲਬ ਆਪਾਂ ਰਾਜਵੰਤ ਜੀ ਪਹਿਲਾਂ ਵੀ ਪੋਡਕਾਸਟ ਕੀਤੇ, ਥੱਲੇ ਲੋਕ ਕਮੈਂਟ ਕਰ ਦਿੰਦੇ ਆ ਕਿ ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ, ਅ, ਜਿਹਦੇ ਕੋਲੇ ਜੀ।
ਫਿਰ ਅਗਲੀ ਗੱਲ ਵੀ ਸੁਣ ਲਓ ਨਾ, ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ, ਜਿਹਦੇ ਮੁੱਕੇ ਦਾਣੇ ਉਹਨੂੰ ਖੁਦ ਨਾ ਪਛਾਣੇ, ਉਹਨੂੰ ਕੋਈ ਵੀ ਨਾ ਪਛਾਣੇ।
ਹੂੰ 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 ਮਤਲਬ ਇੱਥੋਂ ਇੱਕ ਸਵਾਲ ਉੱਭਰਦਾ ਆ ਕਿ ਖਾਲੀ ਜੇਬ ਵੀ ਕਰੋੜਪਤੀ ਬਣਿਆ ਜਾ ਸਕਦਾ?
ਜਿਹਦੇ ਮੁੱਕੇ ਦਾਣੇ, ਜਿਹਦੇ ਦਾਣੇ ਮੁੱਕੇ ਜਾਂਦੇ, ਫਿਰ ਉਹਨੂੰ ਵੀ ਨਹੀਂ ਪਛਾਣਦਾ। ਕਿਉਂ ਨਹੀਂ ਬਣਦੇ? ਬਹੁਤ ਕਿੰਨੇ ਲੋਕ ਹੈਗੇ ਜਿਹੜੇ ਜਿਹੜੇ ਬਣੇ ਹੋਏ ਆ। ਤੁਸੀਂ ਲਾ ਲਓ ਹਿਸਾਬ ਆਪਣੇ ਕੁਲਵੰਤ ਸਿੰਘ ਦਾ ਲਾ ਲਓ, ਐਮ ਐਲ ਏ ਸਾਹਿਬ ਦਾ, ਐਨ ਕੇ ਸ਼ਰਮਾ ਦਾ ਲਾ ਲਓ, ਜੀਰਕਪੁਰ ਵਾਲੇ ਦਾ, ਚਰਨ ਚਰਨਜੀਤ ਸਿੰਘ ਚੰਨੀ ਦਾ ਲਾ ਲਓ, ਕਲਪਨਾ ਸਰੋਜ ਲਾ ਲਓ, ਜਿਹੜੀ ਰੈਗ ਟੂ ਰਿਚਸ ਬਣੀ ਹੈ ਲੇਡੀ, ਉਹ ਪੰਜ ਹਜ਼ਾਰ ਕਰੋੜ ਦੀ ਮਾਲਕ ਹੈ, ਜਿਹੜੇ ਦੋ ਦੋ ਰੁਪਏ ਦਿਹਾੜੀ ਤੋਂ ਕੰਮ ਸ਼ੁਰੂ ਕਰਦੀ ਸੀ।
ਹੂੰ ਇਹ ਤਾਂ ਪੰਜਾਬ ਦੀਆਂ ਉਦਾਹਰਨਾਂ। ਹੂੰ ਜੀ। ਹੂੰ ਹੂੰ
ਇੱਕ ਥੋੜ੍ਹੀ ਹੈ। ਤੁਸੀਂ ਨਜ਼ਰ, ਮੈਂ ਕਹਿੰਦਾ ਪੈਨ ਕਾਪੀ ਚੱਕੋ ਤੁਹਾਡੇ, ਤੁਸੀਂ ਸੌ ਤਾਂ ਅੱਜ ਹੀ ਅੱਜ ਹੀ ਲਿਖ ਲਓਗੇ, ਸ਼ਾਮ ਤੱਕ ਸੌ ਬੰਦੇ ਦੀ ਲਿਸਟ ਬਣਾ ਲਓਗੇ ਤੁਸੀਂ। ਇਹ ਤਾਂ ਬਹਾਨੇ ਹੈ ਯਾਰ ਵੀ ਸਾਡੇ ਕੋਲ ਪੈਸੇ ਨਹੀਂ ਜੀ, ਸਾਡੇ ਹਾਲਾਤ ਠੀਕ ਨਹੀਂ ਜੀ, ਸਾਡਾ ਆਹ ਠੀਕ ਨਹੀਂ ਜੀ, ਸਾਡਾ ਇਹ ਠੀਕ, ਇਹ ਤਾਂ ਸਾਰੇ ਬਹਾਨੇ।
ਹੂੰ।